ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਸੰਸਾਰ ਇਤਿਹਾਸ ਵਿੱਚ ਅਦੁੱਤੀ ਹੈ। ਸਬਰ, ਸੰਤੋਖ, ਸਹਿਣਸ਼ੀਲਤਾ ਅਤੇ ਅਕਾਲ ਪੁਰਖ ਦਾ ਭਾਣਾ ਮੰਨਣ ਦਾ ਦ੍ਰਿੜ ਵਿਸ਼ਵਾਸ ਇਸ ਸ਼ਹਾਦਤ ਨਾਲ ਸਿਖਰ ਉੱਪਰ ਪੁੱਜਦਾ ਹੈ। ਜ਼ਾਲਮ ਦੇ ਜ਼ਬਰ ਦਾ ਟਾਕਰਾ ਗੁਰਦੇਵ ਜੀ ਨੇ ਜਿਸ ਸਬਰ ਨਾਲ ਕੀਤਾ, ਉਸ ਦੀ ਮਿਸਾਲ ਹੋਰ ਕਿਧਰੇ ਨਹੀਂ ਮਿਲਦੀ। ਇਹ ਸ਼ਹਾਦਤ ਕਥਨੀ ਅਤੇ ਕਰਨੀ ਦਾ ਸੁਮੇਲ ਬਣ ਸਿੱਖ ਇਤਿਹਾਸ ਦੇ ਭਵਿੱਖ ਲਈ ਮਹਾਨ ਪੂਰਨਿਆਂ ਦਾ ਕੰਮ ਕਰ ਗਈ। ਇਹ ਸ਼ਹਾਦਤ ਸਿੱਖ ਧਰਮ ਵਿੱਚ ਪਿੱਛੋਂ ਹੋਣ ਵਾਲੀਆਂ ਸ਼ਹੀਦੀਆਂ ਦੀ ਆਧਾਰ ਸ਼ਿਲਾ ਬਣੀ ਅਤੇ ਇਸ ਆਧਾਰ ਉੱਤੇ ਹੀ ਸਿੱਖ ਸ਼ਹੀਦੀਆਂ ਨੇ ਸੰਸਾਰ ਦੇ ਇਤਿਹਾਸ ਵਿੱਚ ਮਹਾਨ ਥਾਂ ਪ੍ਰਾਪਤ ਕੀਤੀ। ਗੁਰੂ ਨਾਨਕ ਦੇਵ ਜੀ ਨੇ ਧੁਰ ਕੀ ਬਾਣੀ ਰਾਹੀਂ ਲੋਕਾਂ ਵਿੱਚ ਸੱਚ ਅਤੇ ਸੱਚਾ ਜੀਵਨ ਜੀਣ ਦਾ ਪ੍ਰਚਾਰ ਕੀਤਾ। ਗੁਰੂ ਅਰਜਨ ਦੇਵ ਜੀ ਨੇ ਲੋਕ ਸ਼ਕਤੀ ਨੂੰ ਹਲੂਣਿਆ, ਪਰਜਾ ਨੂੰ ਹੱਕ ਸੱਚ ਦੀ ਪ੍ਰਾਪਤੀ ਲਈ ਜਾਗਰਤੀ ਪੈਦਾ ਕੀਤੀ। ਪਰ ਉਸ ਸਮੇਂ ਦੀ ਰਾਜਸੀ ਜਮਾਤ ਮੁਸਲਮਾਨ ਅਜਿਹੇ ਪ੍ਰਚਾਰ ਨੂੰ, ਜਿਹੜਾ ਲੋਕਾਂ ਨੂੰ ਜਾਗਰਤ ਕਰੇ, ਆਪਣੇ ਵਿਰੁੱਧ ਸਮਝਦੇ ਸਨ। ਉਹਨਾਂ ਨੇ ਤਲਵਾਰ ਦੇ ਜ਼ੋਰ ਨਾਲ ਇਸਲਾਮ ਸਥਾਪਿਤ ਕਰਨ ਦਾ ਸਿਧਾਂਤ ਅਪਣਾਇਆ ਹੋਇਆ ਸੀ। ਸਿੱਖ ਧਰਮ ਦੇ ਵਧਦੇ ਪ੍ਰਚਾਰ ਨਾਲ ਕਈ ਵਿਰੋਧੀ ਪੈਦਾ ਹੋਏ। ਪਹਿਲਾਂ ਘਰ ਵਿੱਚੋਂ ਹੀ ਪ੍ਰਿਥੀ ਚੰਦ, ਜੋ ਗੁਰੂ ਜੀ ਦਾ ਵੱਡਾ ਭਰਾ ਸੀ, ਗੁਰੂ ਗੱਦੀ ਗੁਰੂ ਅਰਜਨ ਦੇਵ ਨੂੰ ਮਿਲਣ ਕਰਕੇ ਵਿਰੋਧਤਾ ਕਰਨ ਲੱਗ ਪਿਆ। ਜਹਾਂਗੀਰ ਅਤੇ ਸ਼ੇਖ ਸਰਹੰਦੀ ਦੀ ਇਸਲਾਮ ਕੱਟੜ ਨੀਤੀ ਗੁਰੂ ਘਰ ਨੂੰ ਖਤਮ ਕਰਨ ਦੀ ਸੀ। ਉਹਨਾਂ ਦਾ ਵਿਚਾਰ ਇਹ ਸੀ ਕਿ ਇਸ ਮਹਾਨ ਹਸਤੀ ਗੁਰੂ ਅਰਜਨ ਦੇਵ ਦੇ ਹੁੰਦਿਆਂ ਇਸਲਾਮ ਧਰਮ ਦਾ ਵਾਧਾ ਨਹੀਂ ਹੋ ਸਕਦਾ। ਇਸ ਤੋਂ ਬਿਨਾਂ ਸੂਲੀ ਖਾਂ, ਪ੍ਰਿਥੀ ਚੰਦ, ਚੰਦੂ ਲਾਲ ਅਤੇ ਖੁਸਰੋ ਦਾ ਗੁਰੂ ਜੀ ਨੂੰ ਮਿਲਾਪ ਸ਼ਹਾਦਤ ਦੇ ਮੁੱਖ ਕਾਰਨ ਮੰਨੇ ਜਾਂਦੇ ਹਨ।
ਸ਼ਾਹੀ ਹੁਕਮ ਅਨੁਸਾਰ ਗੁਰੂ ਜੀ ਨੂੰ ਲਾਹੌਰ ਸੱਦਿਆ ਗਿਆ। ਗਿਣੀ ਮਿਣੀ ਸਾਜ਼ਿਸ਼ ਅਧੀਨ ਗੁਰੂ ਜੀ ਉੱਤੇ ਅੰਦਰ ਖਾਤੇ ਕਹਿਰ ਢਾਏ ਗਏ, ਤਸੀਹੇ ਦਿੱਤੇ ਗਏ, ਭੁੱਖਾ ਪਿਆਸਾ ਰੱਖ ਕੇ ਦੇਗ ਵਿੱਚ ਉਬਾਲਿਆ ਗਿਆ। ਤੱਤੀ ਤਵੀ ਉੱਤੇ ਬਿਠਾਇਆ ਗਿਆ, ਗਰਮ ਗਰਮ ਰੇਤਾ ਸਿਰ ਉੱਤੇ ਪਾਈ ਗਈ, ਜਿਸ ਨਾਲ ਸਾਰਾ ਸਰੀਰ ਛਾਲੇ ਛਾਲੇ ਹੋ ਗਿਆ। 4 ਦਿਨ ਇਹੋ ਜਿਹੇ ਤਸੀਹੇ ਦਿੱਤੇ ਗਏ। ਮਗਰੋਂ ਰਾਵੀ ਦੇ ਠੰਡੇ ਪਾਣੀ ਵਿੱਚ ਇਸ਼ਨਾਨ ਕਰਨ ਲੈ ਗਏ, ਜਿੱਥੇ ਗੁਰੂ ਜੀ ਅਲੋਪ ਹੋ ਗਏ। ਇਸ ਤਰ੍ਹਾਂ 30 ਮਈ 1606 ਈਸਵੀ ਨੂੰ ਸਤਿਗੁਰੂ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਇਸ ਸ਼ਹਾਦਤ ਨਾਲ ਸਵੈ ਹੋਂਦ ਕਾਇਮ ਰੱਖਣ ਅਤੇ ਅਣਖ ਨਾਲ ਜਿਊਣ ਦੀ ਰੁਚੀ ਪੈਦਾ ਹੋਈ। ਇਸ ਮਹਾਨ ਸ਼ਹਾਦਤ ਨਾਲ ਪੰਜਾਬ ਦਾ ਸਮੁੱਚਾ ਇਤਿਹਾਸ ਬਦਲ ਜਾਂਦਾ ਹੈ। ਭਗਤੀ ਸ਼ਕਤੀ ਦੇ ਸੁਮੇਲ ਹੋਣ ਨਾਲ ਧਰਮ ਅਤੇ ਰਾਜਨੀਤੀ ਜੁੜ ਕੇ ਭਵਿੱਖ ਵਿੱਚ ਸਿੱਖ ਕੌਮ ਲਈ ਨਵੇਂ ਪੂਰਨੇ ਪਾਉਣੇ ਸ਼ੁਰੂ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਦਾਸ, ਸੰਗਤ ਦੀ ਚਰਨਾਂ ਦੀ ਧੂੜੀ, ਸੰਪੂਰਨ ਸਿੰਘ ਅਕਰਪੁਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।